ਮੈਂ ਉਸ ਪ੍ਰਵਾਸੀ ਨੂੰ ਆਪ ਖੁਦ ਆਪਣੇ ਹੱਥਾਂ ਨਾਲ ਮਾਰਨਾ ਚਾਹੁੰਦੀ। ਜਿੰਨੀ ਇਹਦੀ ਨਿੰਦਾ ਕੀਤੀ ਜਾ ਸਕੇ, ਜਿੰਨੀ ਇਹਦੀ ਮਤਲਬ ਰੱਜ ਕੇ ਇਸ ਦੀ ਨਿਖੇਧੀ ਕੀਤੀ ਜਾ ਸਕੇ। ਸਾਰੀ ਸਰਕਾਰੀ ਨੌਕਰੀਆਂ ਗੈਰ ਪੰਜਾਬੀ ਲੈ ਗਏ ਨੇ। ਔਰ ਜਿਹੜਾ ਇਹ ਕਤਲ ਹੋਇਆ, ਜੇ ਆਪਾਂ ਹੋਰ ਕਿੰਨੇ ਬੱਚੇ ਸਾਡੇ ਮਰਵਾਉਣੇ ਆ? ਸਪੀਕਰ ਸਾਹਿਬ ਔਰ ਭਗਵੰਤ ਸਿੰਘ ਮਾਨ, ਛੋਟੀ ਛੋਟੀ ਗੱਲ ਤੇ ਤੁਸੀਂ ਲਾਈਵ ਹੁੰਦੇ ਹੋ, ਟਵਿੱਟਰ ਤੇ ਬਹਿੰਦੇ ਹੋ, ਇਹ ਤੁਹਾਨੂੰ ਦੱਸਣਾ ਪਊਗਾ ਕਿ ਤੁਸੀਂ ਇਹ ਮੇਰੇ ਵੱਲੋਂ ਦਿੱਤਾ ਪ੍ਰਾਈਵੇਟ ਮੈਂਬਰ ਬਿੱਲ ਨੂੰ ਕਾਨੂੰਨ ਪੰਜਾਬ ਦੇ ਵਿੱਚ ਕਿਉਂ ਨਹੀਂ ਬਣਾ ਰਹੇ? ਰੋਜ਼ ਟਵਿੱਟਰ ਤੇ ਬੈਠਦੇ ਨੇ, ਇੱਕ ਟਵੀਟ ਵੀ ਨਹੀਂ ਕਦੀ ਕੀਤਾ ਕਿਸੇ ਨੇ। ਇਸ ਕਰਕੇ ਮੈਂ ਪੁੱਛਣਾ ਚਾਹੁੰਦਾ ਸਪੀਕਰ ਤੇ ਭਗਵੰਤ ਮਾਨ ਨੂੰ ਕਿ ਤੁਹਾਡੇ ਤੇ ਕੋਈ ਪ੍ਰੈਸ਼ਰ ਕਿਹੜਾ? ਤੁਸੀਂ ਲੋਕਾਂ ਨੂੰ ਦੱਸੋ ਕਿ ਤੁਹਾਡੇ ਤੇ ਪ੍ਰੈਸ਼ਰ ਹੈ, ਕੇਜਰੀਵਾਲ ਤੇ ਸਿਸੋਡੀਆ ਨਹੀਂ ਬਿੱਲ ਬਣਾਉਣ ਦਿੰਦੇ, ਕਿਉਂਕਿ ਇਸ ਵਕਤ ਜੋ ਨਜ਼ਰ ਆ ਰਿਹਾ ਕਿ ਸਰਕਾਰ ਸਾਰੀ ਉਹਨਾਂ ਦੇ ਕੰਟਰੋਲ 'ਚ ਆ, ਤੁਹਾਡੇ ਕੰਟਰੋਲ 'ਚ ਨਹੀਂ ਗੀ। ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਸਿਸੋਡੀਆ ਇਸ ਬਿੱਲ ਨੂੰ ਲਾਗੂ ਨਹੀਂ ਹੋਣ ਦਿੰਦੇ ਤੇ ਆਪਾਂ ਉਹਨਾਂ ਦੇ ਇੱਕ ਬੰਧੂਆ ਮਜ਼ਦੂਰਾਂ ਦੀ ਤਰ੍ਹਾਂ ਉਹਨਾਂ ਦੀ ਆਗਿਆ ਦਾ ਪਾਲਣ ਕਰ ਰਹੇ ਹਾਂ। ਇਹ ਬਹੁਤ ਦੁਖਦਾਈ ਗੱਲ ਆ ਪੰਜਾਬ ਲਈ। ਹੋਣਾ ਚਾਹੀਦਾ ਕਿ ਕੌਣ। ਅੱਛਾ, ਭਗਵੰਤ ਮਾਨ ਨੂੰ ਪੁੱਛਿਆ ਕਿਸੇ ਨੇ ਕਿ ਖਹਿਰਾ ਕਹਿ ਰਿਹਾ ਵਾ ਕਿ ਇੱਕ ਲਾਅ ਬਣਨਾ ਚਾਹੀਦਾ, ਕਹਿੰਦਾ ਜੀ ਐਂ ਤਾਂ ਸਾਡੇ ਬੱਚੇ ਵੀ ਜਾ ਰਹੇ ਨੇ ਉੱਥੇ ਵਿਦੇਸ਼ਾਂ ਦੇ ਵਿੱਚ। ਮੇਰੇ ਵੀਰੋ, ਸਮਝੋ, ਸਾਡੇ ਬੱਚੇ ਵੀ ਸ਼ਰਤਾਂ ਪੂਰੀਆਂ ਕਰਕੇ ਜਾ ਰਹੇ ਨੇ। ਅਗਰ ਕੋਈ ਕੈਨੇਡਾ, ਅਮਰੀਕਾ, ਯੂਰਪ ਜਾਂਦਾ, ਉਹਨੂੰ ਪਹਿਲਾਂ ਪਾਸਪੋਰਟ ਚਾਹੀਦਾ, ਇਹ ਸ਼ਰਤ ਆ। ਫਿਰ ਉਹਨੂੰ ਵੀਜ਼ਾ ਚਾਹੀਦਾ, ਇਹ ਸ਼ਰਤ ਆ। ਫਿਰ ਉੱਥੇ ਜਾ ਕੇ ਪੀਆਰ ਦੇ ਡਾਕੂਮੈਂਟਸ ਭਰਦੇ ਨੇ, 50-50 ਲੱਖ ਰੁਪਇਆ ਖਰਚਦੇ ਨੇ, ਇਹ ਸ਼ਰਤਾਂ ਨੇ ਸਾਰੀਆਂ। ਇਹੀ ਮੈਂ ਕਹਿ ਰਿਹਾ ਕਿ ਬਿਨਾਂ ਸ਼ਰਤ ਕਿਸੇ ਨੂੰ ਇਜਾਜ਼ਤ ਨਾ ਦਿੱਤੀ ਜਾਵੇ। ਬਿਨਾਂ ਸ਼ਰਤ ਇਜਾਜ਼ਤ ਦੇਣ ਦਾ ਹਸ਼ਰ ਇਹ ਹੋ ਰਿਹਾ ਕਿ ਸਾਡਾ ਪੰਜਾਬ ਲੁੱਟਿਆ ਜਾ ਰਿਹਾ, ਦਰੜਿਆ ਜਾ ਰਿਹਾ, ਸਾਡੀ ਆਬਾਦੀ ਦਾ ਸੰਤੁਲਨ ਵਿਗੜ ਰਿਹਾ। ਅਗਰ ਇਸੇ ਤਰ੍ਹਾਂ ਤੁਸੀਂ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਦਿੱਤਾ ਤੇ ਮੈਂ ਸਮਝਦਾ ਕਿ ਬਸ ਇੱਕ ਦੋ ਦਹਾਕਿਆਂ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਪੰਜਾਬੀ ਹੀ ਘੱਟ ਗਿਣਤੀ 'ਚ ਹੋਣਗੇ। ਆਹ ਜਿਹੜੀਆਂ ਪੱਗਾਂ ਅਸੀਂ ਬੰਨ੍ਹੀਆਂ, ਇਹ ਤੁਹਾਨੂੰ ਨਜ਼ਰ ਨਹੀਂ ਆਉਣਗੀਆਂ। ਕਿ ਕੇਜਰੀਵਾਲ ਤੇ ਨੂੰ ਪੁੱਛੋ ਸਪੈਸ਼ਲੀ ਜਾਂ ਭਗਵੰਤ ਮਾਨ ਨੂੰ ਪੁੱਛੋ, ਸਪੀਕਰ ਨੂੰ, ਤੁਹਾਨੂੰ ਕੇਜਰੀਵਾਲ ਤੇ ਸਿਸੋਡੀਆ ਤਾਂ ਨਹੀਂ ਰੋਕ ਰਹੇ ਕਿਤੇ? ਕਿਉਂਕਿ ਉਹ ਤਾਂ ਗੈਰ ਪੰਜਾਬੀ ਆਪ ਨੇ। ਉਹਨਾਂ ਨੂੰ ਅੱਛਾ ਲੱਗਦਾ ਹੋਊਗਾ ਕਿ ਜ਼ਿਆਦਾ ਤੋਂ ਜ਼ਿਆਦਾ ਪ੍ਰਵਾਸੀ ਤੇ ਗੈਰ ਪੰਜਾਬੀ ਪੰਜਾਬ ਦੇ ਵਿੱਚ ਆਉਣ ਤੇ ਸਾਡੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਵਿਗੜ ਜਾਵੇ। ਉਹਨਾਂ ਨੂੰ ਤਾਂ ਆਪਣੇ ਵੋਟਾਂ ਨਾਲ ਚੱਕਰ ਆ, ਕਿਸੇ ਨੂੰ ਸਾਡੇ ਇਸ ਮਿੱਟੀ ਨਾਲ ਕੋਈ ਲੈਣ ਦੇਣ ਨਹੀਂਗਾ। ਅਗਰ ਅੱਜ ਉਹ ਉਹਦੀਆਂ ਅਸਥੀਆਂ ਲੈ ਕੇ ਗਏ ਨੇ ਕੀਰਤਪੁਰ ਸਾਹਿਬ। ਕੱਲ੍ਹ ਉਹਨਾਂ ਨੇ ਜਿਹੜਾ ਉਹਨਾਂ ਦਾ ਇੱਕ ਛੋਟੇ ਲੈਵਲ ਦੇ ਉੱਤੇ ਜਾਂ ਜਿੱਦਾਂ ਉਹਨਾਂ ਨੇ ਆਪਣੇ ਪਰਿਵਾਰਕ ਤੌਰ ਦੇ ਉੱਤੇ ਵਿਚਾਰਿਆਂ ਨੇ ਉਹਦਾ ਭੋਗ ਪਾਇਆ ਬੱਚੇ ਦਾ, ਔਰ ਅੱਜ ਉਹ ਕੀਰਤਪੁਰ ਅਸਥੀਆਂ ਲੈ ਕੇ ਗਏ ਨੇ। ਉਹਨਾਂ ਨਾਲ ਇੱਕ ਇੱਕ ਗੱਲ ਪੁੱਛੂੰਗਾ, ਇੱਕ ਇੱਕ ਗੱਲ ਉਹਨਾਂ ਦੀ ਸਮਝ ਕੇ ਤੇ ਫਿਰ ਅਗਲੀ ਬਣਦੀ ਕਾਰਵਾਈ, ਕਿਉਂਕਿ ਅਸੀਂ ਚੁੱਪ ਨਹੀਂ ਰਹਿ ਸਕਦੇ।
ਪੰਜਾਬੀਓ, ਸੁਖਪਾਲ ਖਹਿਰਾ ਨੇ ਚੱਲਦੀ ਗੱਡੀ ਵਿੱਚੋਂ ਲਾਈਵ ਹੋ ਕੇ ਆਪਣੇ ਵਿਚਾਰ ਇਸ ਹੁਸ਼ਿਆਰਪੁਰ ਘਟਨਾ ਉੱਤੇ ਸਾਂਝੇ ਕੀਤੇ ਹਨ। ਉਸ ਨੇ ਬਹੁਤ ਹੀ ਗੁੱਸੇ ਵਿੱਚ ਆ ਕੇ ਸਰਕਾਰਾਂ ਨੂੰ ਵੀ ਲਾਹਨਤਾਂ ਪਾਈਆਂ ਹਨ। ਦਰਅਸਲ ਇਸ ਵੀਡੀਓ ਵਿੱਚ ਸੁਖਪਾਲ ਖਹਿਰਾ ਇੱਕ ਅਜਿਹੇ ਬਿੱਲ ਦੀ ਗੱਲ ਕਰ ਰਿਹਾ ਹੈ ਜੋ ਕਿ 2023 ਤੋਂ ਭਗਵੰਤ ਮਾਨ ਸਰਕਾਰ ਅਤੇ ਉਹਨਾਂ ਦੇ ਸਪੀਕਰ ਸੰਧਵਾਂ ਸਾਹਿਬ ਤੋਂ ਪੈਂਡਿੰਗ ਪਿਆ ਹੋਇਆ ਹੈ ਵਿਧਾਨ ਸਭਾ ਵਿੱਚ, ਤੇ ਉਸ ਨੂੰ ਇਗਨੋਰ ਕੀਤਾ ਜਾ ਰਿਹਾ ਹੈ, ਜੋ ਕਿ ਇਸ ਮਾਮਲੇ ਬਾਰੇ 2023 ਤੋਂ ਹੀ ਸੁਖਪਾਲ ਖਹਿਰਾ ਨੇ ਇਹ ਬਿੱਲ ਲਾਗੂ ਕਰਨ ਲਈ ਪੰਜਾਬ ਵਿੱਚ ਕਿਹਾ ਹੈ, ਜਿਸ ਵਿੱਚ ਕੋਈ ਵੀ ਗੈਰ ਪ੍ਰਵਾਸੀ ਜਾਂ ਬਾਹਰਲਾ ਬੰਦਾ ਇੱਧਰ ਪੰਜਾਬ ਵਿੱਚ ਆ ਕੇ ਜ਼ਮੀਨਾਂ ਨਹੀਂ ਖਰੀਦ ਸਕਦਾ ਅਤੇ ਨੌਕਰੀਆਂ ਦੀ ਪਹਿਲ ਵੀ ਪੰਜਾਬੀਆਂ ਨੂੰ ਉਸ ਵਿੱਚ ਕਹਿਣ ਲਈ ਕਿਹਾ ਗਿਆ ਹੈ। ਜਿਸ ਤਰ੍ਹਾਂ ਹਿਮਾਚਲ ਵਿੱਚ ਇੱਕ ਕਾਨੂੰਨ ਹੈ ਕਿ ਜੇਕਰ ਤੁਸੀਂ ਘੁੰਮਣ ਜਾਂਦੇ ਹੋ ਤੇ ਉੱਥੇ ਤੁਹਾਨੂੰ ਜੇਕਰ ਕੋਈ ਜ਼ਮੀਨ ਪਸੰਦ ਆ ਜਾਂਦੀ ਹੈ ਘੁੰਮਦੇ ਫਿਰਦੇ, ਤਾਂ ਤੁਸੀਂ ਉਸ ਜਗ੍ਹਾ ਨੂੰ ਆਸਾਨੀ ਨਾਲ ਨਹੀਂ ਖਰੀਦ ਸਕਦੇ। ਉੱਥੇ ਦੇ ਕਈ ਤਰ੍ਹਾਂ ਦੇ ਕਾਨੂੰਨ ਬਣਾਏ ਗਏ ਹਨ ਬਾਹਰਲੇ ਲੋਕਾਂ ਲਈ, ਉੱਥੇ ਹਿਮਾਚਲੀਆਂ ਨੂੰ ਹੀ ਪਹਿਲ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਗੁਜਰਾਤ ਵਿੱਚ ਵੀ ਅਜਿਹਾ ਕਾਨੂੰਨ ਲਾਗੂ ਕਰ ਦਿੱਤਾ ਗਿਆ ਹੈ ਤੇ ਰਾਜਸਥਾਨ ਵਿੱਚ ਵੀ ਲਾਗੂ ਕਰ ਦਿੱਤਾ ਗਿਆ ਹੈ, ਉੱਥੋਂ ਦੇ ਲੋਕਾਂ ਨੂੰ ਵੇਖਦੇ ਹੋਏ, ਉੱਥੋਂ ਦੇ ਲੋਕਾਂ ਦੇ ਹੱਕ ਹਕੂਕਾਂ ਨੂੰ ਵੇਖਦੇ ਹੋਏ। ਇਸੇ ਮਾਮਲੇ ਉੱਤੇ ਸੁਖਪਾਲ ਖਹਿਰਾ ਨੇ ਲਾਈਵ ਹੋ ਕੇ ਕਿਹਾ ਹੈ ਕਿ ਪੰਜਾਬ ਵਿੱਚ ਵੀ ਇਸ ਤਰ੍ਹਾਂ ਦਾ ਕੋਈ ਨਾ ਕੋਈ ਬਿੱਲ ਜ਼ਰੂਰ ਬਣਾਓ, ਨਹੀਂ ਤਾਂ ਪੰਜਾਬੀਆਂ ਦੀਆਂ ਪੱਗਾਂ ਤੱਕ ਨਹੀਂ ਦਿਖਣਗੀਆਂ। ਆਉਣ ਵਾਲੇ ਟਾਈਮ ਵਿੱਚ ਇਹ ਇਸ ਤਰ੍ਹਾਂ ਦਾ ਮਾਹੌਲ ਹੋ ਜਾਵੇਗਾ ਕਿ ਪੰਜਾਬੀ ਹੀ ਘੱਟ ਗਿਣਤੀ ਵਿੱਚ ਹੋ ਜਾਣਗੇ ਪੰਜਾਬ ਵਿੱਚ ਤੇ ਗੈਰ ਪੰਜਾਬੀ ਬਾਹਰਲੇ ਜ਼ਿਆਦਾ ਹੋ ਜਾਣਗੇ, ਕਿਉਂਕਿ ਸਾਡੇ ਪੰਜਾਬੀ ਮੁੰਡੇ ਵੀ ਜਦੋਂ ਅਮਰੀਕਾ ਬਾਹਰ ਜਾਂਦੇ ਹਨ ਤਾਂ ਉੱਥੇ ਉਹਨਾਂ ਤੇ ਬਹੁਤ ਜ਼ਿਆਦਾ ਸ਼ਰਤਾਂ ਲਾਗੂ ਹੁੰਦੀਆਂ ਹਨ ਉਹਨਾਂ ਦੇਸ਼ਾਂ ਵਿੱਚ, ਪਰੰਤੂ ਪੰਜਾਬ ਵਿੱਚ ਅਜਿਹਾ ਕੁਝ ਵੀ ਨਹੀਂ ਹੈ, ਜਿਸ ਤੇ ਸੁਖਪਾਲ ਖਹਿਰਾ ਕਾਫੀ ਜ਼ਿਆਦਾ ਗਰਮ ਹੋ ਗਿਆ। ਇੰਨਾ ਹੀ ਨਹੀਂ, ਸੁਖਪਾਲ ਖਹਿਰਾ ਨੇ ਵੀਡੀਓ ਵਿੱਚ ਭਗਵੰਤ ਮਾਨ ਨੂੰ ਸਵਾਲ ਕਰਦੇ ਹੋਏ ਕਹਿ ਦਿੱਤਾ ਕਿ ਜੇਕਰ ਤੇਰੇ ਤੇ ਕੋਈ ਪ੍ਰੈਸ਼ਰ ਹੈ ਤਾਂ ਦੱਸ ਸਾਨੂੰ ਕੇਜਰੀਵਾਲ ਦਾ ਜਾਂ ਮਨੀਸ਼ ਸਿਸੋਦੀਆ ਦਾ, ਕਿਉਂਕਿ ਉਹ ਆਪ ਤਾਂ ਗੈਰ ਪੰਜਾਬੀ ਹਨ, ਕੀ ਪਤਾ ਤੇਰੇ ਉੱਤੇ ਉਹਨਾਂ ਵੱਲੋਂ ਕੋਈ ਪ੍ਰੈਸ਼ਰ ਬਣਿਆ ਹੋਵੇ ਜਿਹੜਾ ਤੂੰ ਹਾਲੇ ਤੱਕ ਬਿੱਲ ਨਹੀਂ ਬਣਾ ਰਿਹਾ, ਮੇਰੇ ਬਿੱਲ ਨੂੰ ਇਗਨੋਰ ਕਰ ਰਿਹਾ ਹੈ। ਇਸ ਤਰ੍ਹਾਂ ਸੁਖਪਾਲ ਖਹਿਰਾ ਨੇ ਬਹੁਤ ਹੀ ਜ਼ਿਆਦਾ ਵੱਡੀ ਗਿਣਤੀ ਵਿੱਚ ਪੰਜਾਬੀਆਂ ਨੂੰ ਇਕੱਠੇ ਹੋ ਕੇ ਕਿਹਾ ਹੈ ਕਿ ਇਸ ਮਾਮਲੇ ਨੂੰ ਹੁਣ ਛੱਡਣਾ ਨਹੀਂ, ਇਹ ਇੱਕ ਲਹਿਰ ਬਣ ਚੁੱਕੀ ਹੈ ਪੰਜਾਬ ਵਿੱਚ, ਇਸ ਲਹਿਰ ਨੂੰ ਹੋਰ ਜ਼ਿਆਦਾ ਤੇਜ਼ ਕੀਤਾ ਜਾਵੇ, ਫਿਰ ਹੀ ਪੰਜਾਬ ਵਿੱਚ ਕੋਈ ਨਾ ਕੋਈ ਬਿੱਲ ਲਾਗੂ ਹੋਵੇਗਾ, ਨਹੀਂ ਤਾਂ ਇਸ ਵਾਰ ਫਿਰ ਇਸ ਨੂੰ ਅਣਗੌਲਿਆ ਕਰ ਦਿੱਤਾ ਜਾਵੇਗਾ ਤੇ ਪੰਜਾਬ ਦੇ ਹੱਕ ਹਕੂਕ ਫਿਰ ਦੱਬੇ ਰਹਿ ਜਾਣਗੇ। ਸੁਖਪਾਲ ਖਹਿਰਾ ਨੇ ਕਿਹਾ ਹੈ ਕਿ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਨੇ ਹੜ੍ਹ ਪੀੜਤਾਂ ਲਈ ਵੀ ਬਹੁਤ ਦੇਰੀ ਨਾਲ ਆ ਕੇ ਇੱਥੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਹੈਲਪ ਤਾਂ ਕੋਈ ਹੋਈ ਨਹੀਂ ਹੈ। ਫਿਰ ਵੀ ਸੁਖਪਾਲ ਖਹਿਰਾ ਨੇ ਕਿਹਾ ਹੈ ਕਿ ਇਹ ਪੰਜਾਬ ਦੇ ਵਸਿੰਦੇ ਨਹੀਂ ਹਨ, ਪੰਜਾਬ ਦੇ ਵਸਿੰਦੇ ਹੀ ਪੰਜਾਬ ਦੀ ਟੈਨਸ਼ਨ ਅਤੇ ਇੱਥੋਂ ਦੇ ਜੋ ਵੀ ਮਾਹੌਲ ਹਨ ਉਸ ਨੂੰ ਸਮਝ ਸਕਦੇ ਹਨ। ਖੈਰ, ਭਗਵੰਤ ਮਾਨ ਤਾਂ ਆਪਣਾ ਪੰਜਾਬ ਦਾ ਹੈ, ਉਸ ਲਈ ਇਹ ਸਾਰੇ ਮਾਮਲੇ ਇਗਨੋਰ ਨਹੀਂ ਕਰਨੇ ਚਾਹੀਦੇ। ਸੁਖਪਾਲ ਖਹਿਰਾ ਹੋਰ ਵੀ ਕਾਫੀ ਜ਼ਿਆਦਾ ਗੱਲਾਂ ਕਰਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਉਸ ਵੇਲੇ ਮੇਰੀਆਂ ਅੱਖਾਂ ਭਰ ਆਈਆਂ ਜਦੋਂ ਮੈਂ ਇਹ ਵੀਡੀਓ ਵੇਖੀ ਤੇ ਪਰਿਵਾਰ ਨੇ ਕੱਲ੍ਹ ਉਸ ਬੱਚੇ ਦਾ ਛੋਟੇ ਪੱਧਰ ਉੱਤੇ ਭੋਗ ਤਾਂ ਪਾ ਦਿੱਤਾ ਤੇ ਅੱਜ ਉਹ ਅਸਥੀਆਂ ਵਹਾਉਣ ਦੇ ਲਈ ਕੀਰਤਪੁਰ ਸਾਹਿਬ ਵੀ ਗਏ ਹੋਏ ਹਨ। ਤੇ ਉਸਨੇ ਕਿਹਾ ਹੈ ਕਿ ਹੁਣ ਜਦੋਂ ਉਹ ਵਾਪਸ ਆ ਜਾਣਗੇ ਤਾਂ ਮੈਂ ਉਹਨਾਂ ਦੇ ਘਰ ਖੁਦ ਜਾਵਾਂਗਾ ਮਿਲਣ ਉਹਨਾਂ ਨੂੰ, ਤੇ ਜੋ ਵੀ ਉਹਨਾਂ ਦੀ ਗੱਲ ਹੋਵੇਗੀ ਉਸ ਨੂੰ ਗੰਭੀਰਤਾ ਨਾਲ ਸੁਣ ਕੇ ਇੱਕ ਪੂਰੇ ਪੰਜਾਬ ਵਿੱਚ ਇਕੱਠ ਦੀ ਕੋਲ ਦੇਵਾਂਗੇ ਤੇ ਉਦੋਂ ਪੰਜਾਬੀਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਪਵੇਗਾ, ਤਾਂ ਹੀ ਪੰਜਾਬ ਵਿੱਚ ਪ੍ਰੈਸ਼ਰ ਬਣੇਗਾ, ਸਰਕਾਰਾਂ ਉੱਤੇ ਦਬਾਅ ਬਣੇਗਾ ਤੇ ਫਿਰ ਹੀ ਕੋਈ ਨਾ ਕੋਈ ਬਿੱਲ ਵਿਧਾਨ ਸਭਾ ਵਿੱਚ ਪਾਸ ਹੋਵੇਗਾ। ਸੁਖਪਾਲ ਖਹਿਰਾ ਹਿਮਾਚਲ ਵਰਗੇ ਰਾਜਾਂ ਦੇ ਕਾਨੂੰਨਾਂ ਤੋਂ ਵੇਖ ਕੇ ਪੰਜਾਬ ਨੂੰ ਵੀ, ਭਗਵੰਤ ਸਿੰਘ ਮਾਨ ਸਰਕਾਰ ਨੂੰ ਵੀ ਕਹਿ ਰਿਹਾ ਹੈ ਕਿ ਇੱਥੇ ਵੀ ਕੋਈ ਨਾ ਕੋਈ ਕਾਨੂੰਨ ਜਲਦੀ ਤੋਂ ਜਲਦੀ ਬਣਾਇਆ ਜਾਵੇ। ਸੁਖਪਾਲ ਖਹਿਰਾ ਨੇ ਕਿਹਾ ਕਿ ਲੱਖਾ ਸਿਧਾਣਾ ਵੀ ਕਾਫੀ ਜ਼ਿਆਦਾ ਇਸ ਲਹਿਰ ਨੂੰ ਤੇਜ਼ ਕਰਨ ਵਿੱਚ ਲੱਗਾ ਹੋਇਆ ਹੈ ਤੇ ਹੁਣ ਸਾਡੇ ਸਾਰੇ ਪੰਜਾਬੀਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਰੇ ਹੁਣ ਇਸ ਲਹਿਰ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਪੰਜਾਬੀਆਂ ਨੂੰ ਇਨਸਾਫ ਦਿਵਾਈਏ। ਇਸ ਹੁਸ਼ਿਆਰਪੁਰ ਘਟਨਾਕਾਂਡ ਤੋਂ ਹੁਣ ਇਹ ਸਿੱਖਣ ਦੀ ਲੋੜ ਹੈ ਕਿ ਜੇਕਰ ਹੁਣ ਵੀ ਨਾ ਸਮਝੇ ਤਾਂ ਆਉਣ ਵਾਲੇ ਟਾਈਮ ਵਿੱਚ ਬਹੁਤ ਹੀ ਬੁਰਾ ਹੋਵੇਗਾ ਸਾਡੇ ਪੰਜਾਬੀਆਂ ਦੇ ਨਾਲ। ਇਹ ਤਾਂ ਰੱਬ ਸੰਕੇਤ ਦੇ ਰਿਹਾ ਹੈ, ਟਾਈਮ ਰਹਿੰਦੇ ਹੀ ਮੌਕਾ ਸੰਭਾਲ ਲਓ, ਪੈਰ ਸੰਭਾਲ ਲਓ। ਸੁਖਪਾਲ ਖਹਿਰਾ ਨੇ ਕਿਹਾ ਹੈ ਕਿ ਮੇਰੀ ਪ੍ਰਵਾਸੀਆਂ ਨਾਲ ਕੋਈ ਦੁਸ਼ਮਣੀ ਨਹੀਂ ਹੈ, ਮੈਂ ਉਹਨਾਂ ਦੇ ਹੱਕ ਜਾਂ ਉਹਨਾਂ ਦੇ ਰੁਜ਼ਗਾਰ ਤੇ ਲੱਤ ਨਹੀਂ ਮਾਰ ਰਿਹਾ, ਪਰੰਤੂ ਇਹ ਜਿਹੜੀਆਂ ਕਰਤੂਤਾਂ ਕਰਦੇ ਹਨ, ਇਹ ਸਭ ਵੇਖ ਕੇ ਦਿਲ ਬਹੁਤ ਜ਼ਿਆਦਾ ਦੁਖਦਾ ਹੈ। ਆਖਿਰ ਕੀ ਕਸੂਰ ਸੀ ਉਸ ਨੰਨ੍ਹੀ ਜਾਨ ਦਾ, ਉਸ 5 ਸਾਲਾ ਛੋਟੇ ਮਾਸੂਮ ਬੱਚੇ ਦਾ? ਨਾ ਕੋਈ ਵੱਟ ਦਾ ਰੌਲਾ ਸੀ, ਨਾ ਕੁਝ ਹੋਰ, ਬਸ ਬਿਨਾਂ ਗੱਲ ਤੋਂ ਹੀ ਉਸ ਨੂੰ ਚੱਕ ਕੇ ਲੈ ਗਏ, ਉਸ ਨਾਲ ਅਜਿਹਾ ਕੁਕਰਮ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ। ਸੁਖਪਾਲ ਖਹਿਰਾ ਨੇ ਕਿਹਾ ਹੈ ਕਿ ਜਿਹੜਾ ਮੈਂ ਬਿੱਲ 2023 ਵਿੱਚ ਪੇਸ਼ ਕੀਤਾ ਹੈ, ਉਸ ਵਿੱਚ ਉਹਨਾਂ ਪ੍ਰਵਾਸੀਆਂ ਲਈ ਕੋਈ ਵੀ ਮੁਸੀਬਤ ਨਹੀਂ ਹੋਵੇਗੀ ਜਿਹੜੇ 20-30 ਸਾਲ ਤੋਂ ਪੰਜਾਬ ਵਿੱਚ ਰਹਿ ਰਹੇ ਹਨ, ਪਰੰਤੂ ਜਿਹੜੇ ਨਵੇਂ ਆ ਰਹੇ ਹਨ ਉਹਨਾਂ ਦੀ ਪੂਰੀ ਵੈਰੀਫਿਕੇਸ਼ਨ ਹੋਵੇਗੀ ਅਤੇ ਉਹਨਾਂ ਲਈ ਪੂਰੇ ਕਾਨੂੰਨ ਜੋ ਬਾਹਰਲੇ ਹਿਮਾਚਲ, ਰਾਜਸਥਾਨ ਅਤੇ ਗੁਜਰਾਤ ਵਰਗੇ ਰਾਜਾਂ ਵਿੱਚ ਲਾਗੂ ਕੀਤੇ ਜਾਂਦੇ ਹਨ, ਉਹ ਸਾਰੇ ਪੰਜਾਬ ਵਿੱਚ ਵੀ ਲਾਗੂ ਕੀਤੇ ਜਾਣਗੇ। ਤੇ ਵਿਧਾਨ ਸਭਾ ਵਿੱਚ ਮੈਂ ਤਾਂ ਕਹਿ ਰਿਹਾ ਕਿ ਭਗਵੰਤ ਮਾਨ ਨੂੰ ਕਿ ਹੁਣੇ ਹੀ ਬਹਿਸ ਅਤੇ ਬਜਟ ਸੈਸ਼ਨ ਜੋ ਵੀ ਹੁੰਦਾ ਹੈ, ਵਿਧਾਨ ਸਭਾ ਦਾ ਬਿੱਲ ਸੈਸ਼ਨ ਬਣਾਇਆ ਜਾਵੇ ਤੇ ਉਸ ਵਿੱਚ ਇਹ ਜਿਹੜਾ ਮੇਰਾ ਬਿੱਲ ਹੈ, ਇਸ ਨੂੰ ਪਾਸ ਕਰਨ ਦੀ ਜਲਦੀ ਤੋਂ ਜਲਦੀ ਮਨਜ਼ੂਰੀ ਦਿੱਤੀ ਜਾਵੇ।